ਅੱਜ ਇੱਕ ਚੇਟਾ ਸਿਵਲ ਹਸਪਤਾਲ ਹਾਜੀਪੁਰ ਤੋਂ ਮਸੂਲਸਾਨ ਹੋਈ ਕਿ rahul ਪੁੱਤਰ ਕੁਲਦੀਪ ਸਿੰਘ ਵਾਸੀ ਸੰਗਰੂੜ ਨੇ ਬਾਹ ਲੈ ਕੇ ਖੁਦੂਕੁਸ਼ੀ ਕੀਤੀ ਆ ਜਿਹੜੀ ਡੈੱਡ ਬੋਡੀ ਐ ਬਰੋਡ ਡੈੱਡ ਸਿਵਲ ਹਸਪਤਾਲ ਪਈ ਆ ਮੈਂ ਉੱਥੇ ਜਾ ਕੇ ਮੌਕਾ ਦੇਖਿਆ ਉਹਦੀ ਮਾਤਾ ਜਿਹੜੀ ਐ ਚੁਸ਼ਮਾ ਰਾਣੀ ਉਹਨੇ ਬਿਆਨ ਕਰਾਇਆ ਕਿ ਮੇਰਾ ਲੜਕਾ ਜਿਹੜਾ ਐ ਵਿਦੇਸ਼ ਗਿਆ ਸੀਗਾ ਹੀ ਮਹੀਨਾ ਕੁ ਪਰ ਪਹਿਲੋਂ ਵਿਦੇਸ਼ ਤੋਂ ਆਇਆ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ ਇਸੇ ਦਿਮਾਗੀ ਪਰੇਸ਼ਾਨੀ ਦੇ ਤਾਰਨ ਉਹ ਅੱਜ ਸਵੇਰ ਨੂੰ 9 ਵਜੇ ਨਹੀਂ ਆਪਣੇ ਕਮਰੇ ਨੂੰ ਕੁੰਡੀ ਲਾ ਕੇ ਛੱਤ ਦੇ ਪੱਖੇ ਨਾਲ ਲਟਕੇ ਚੁੰਨੀ ਨਾਲ ਫਾ ਲੈ ਲਿਆ ਤਾਂ ਜੀ ਨੂੰ ਪਤਾ ਲੱਗਿਆ ਕਿ ਕਾਰਨ ਕੋਈ ਨਹੀਂ ਬਸ ਵਿਦੇਸ਼ ਤੋਂ ਆਇਆ ਸੀ ਨਾ ਦਿਮਾਗੀ ਤੌਰ ਤੇ ਪਰੇਸ਼ਾਨ ਹੁੰਦਾ ਸੀ ਕੀ ਕਾਰਵਾਈ ਕੀਤੀ ਕਾਰਵਾਈ 174 ਬੀਐਨਐਸ ਐਟ ਕੀਤੀ ਹੈ ਜੀ ਲਾਸ਼ ਦਾ ਪੋਸਟਮਾਰਟਮ ਕਰਕੇ ਬਾਰਸਾ ਹਵਾਲੇ ਕੀਤੀ ਹੈ ਜੀ ਸਰਪੰਚ ਸਾਹਿਬ ਜਿਹੜਾ ਮੁਰੇ ਨੇ ਸੁਸਾਇਟੀ ਕੀਤਾ ਭੜੇ ਪਿੰਡ ਤੇ ਕੀ ਮਾਮਲਾ ਇਸ ਵੇਦਾਂ ਆ ਕਿ ਇਹ ਮੁੰਡਾ ਥੋੜਾ ਡਿਪਰੈਸ਼ਨ ਚ ਹੈਗਾ ਬਿਮਾਰ ਚੱਲਦਾ ਪਿਆ ਜੀ ਬਾਹਰ ਗਿਆ ਸੀ 15 ਦਿਨ ਹੋਏ 20 ਦਿਨ ਆਇਆ ਨੂੰ ਬਾਹਰ ਵੀ 15 ਦਿਨ ਲੱਗ ਗਏ ਨੇ ਉਹਦੇ ਚੱਕਰ 'ਚ ਹੀ ਕਿਸ ਨੇ ਇਦਾਂ ਦਾ ਕਰ ਲਿਆ ਬਾਹਰ ਕੋ ਸੈਟਿੰਗ ਨਹੀਂ ਹੋਣੀ ਸ਼ਾਇਦ ਹੋ ਸਕਦਾ ਹੋ ਸਕਦਾ ਤੁਹਾਨੂੰ ਕੋਈ ਪਤਾ ਲੱਗਿਆ ਕਿ ਮੈਨੂੰ ਸਵੇਰੇ ਪਤਾ ਲੱਗਿਆ ਕਿ ਮੈਂ ਗਿਆ ਨਾ ਟਾਈਮ ਸ ਦੇ ਲੱਗ ਤਾ ਹਾਂ ਤਕਰੀਬਨ ਸਵਾ 9:00 ਵਜੇ ਪਰਿਵਾਰਕ ਮੈਂਬਰ ਵੀ ਇਨਦੇ ਪਰਿਵਾਰਕ ਮੈਂਬਰ ਚ ਮੰਮੀ ਐ ਤੇ ਇੱਕ ਭੈਣ ਐ ਤੇ ਫਾਜ਼ਲ ਸਾਹਿਬ ਆ ਫਾਜ਼ਲ ਸਾਹਿਬ ਬਾਹਰ ਆ ਉਹਨਾਂ ਨੂੰ ਵੀ 5-7 ਦਿਨ ਨਹੀਂ ਹੋਏ ਜੇ ਗਿਆ ਨੂੰ ਤੇ ਕੀ ਕਰਬੀ ਦਿੱਤੀ ਕਰ ਬਈ ਉਹਨਾਂ ਨੇ ਫਿਰ ਇਹ ਹੀ ਹੈ ਕਿ ਸੁਸਾਇਡ ਦਾ ਹੀ ਕਿਹਦੇ ਬਾਰੇ ਤੇ 174 ਸ਼ਾਇਦ ਕੋ ਦੱਸਣੀ ਹਾਂਜੀ ਸਰ ਇੱਕ ਤਰ੍ਹਾਂ ਦਾ ਮਾਮਲਾ ਆਇਆ ਹੈ ਜਿਹਨੇ ਸੁਸਾਇਡ ਕੀਤਾ ਉਸ ਤੋਂ ਬਾਅਦ ਕੀ ਮਾਮਲਾ ਅੱਜ ਸਵੇਰੇ ਸਾਡੇ ਕੋਲ ਐਮਰਜੈਂਸੀ ਵਿੱਚ ਪਿੰਡ ਦੇ ਕੁਝ ਲੋਕ ਇੱਕ ਮੁੰਡੇ ਨੂੰ ਲੈ ਕੇ ਆਏ ਜਿਹਦਾ ਨਾਮ ਰਾਹੁਲ ਕੁਮਾਰ ਉਮਰਤ تقريبا 22 ਸਾਲ ਹੈ ਵਿੰਡ ਦੇ ਲੋਕਾਂ ਦੇ ਕਹਿਣ ਅਨਸਾਰ ਉਸਨੇ ਜੜਾ ਘਰ ਵਿੱਚ ਪਾਹ ਲੈ ਲਿਆ ਔਰ ਉਹਦੇ ਘਰ ਉਤੇ ਪਾਹ ਦੇ ਨਿਸ਼ਾਨ ਵੀ ਹੈ ਅਸੀਂ ਉਸ ਨੂੰ ਜਿਹੜਾ ਡੈੱਡ ਡਿclare ਕਰਨ ਤੋਂ ਬਾਅਦ ਉਸ ਦੇ ਘਰਦਿਆਂ ਨੂੰ ਤੇ ਉਸ ਦੇ ਕਨਫਰਮ ਕਰ ਦਿੱਤਾ ਤੇ ਨਾਲ ਹੀ ਪੁਲਿਸ ਨੂੰ ਜਿਹੜੀ ਕਾਰਵਾਈ ਦੇ ਫਾਰਮ ਕਰਤਾ ਪੁਲਿਸ ਨੇ ਜਿਹੜੀ ਡੈੱਡ ਬੋਡੀ ਸੀ ਉਹਦੀ ਐਰ ਪੁਲਿਸ ਨੂੰ ਹੈਂਡਓਵਰ ਕਰਤੀ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ ਰਾਜਪੁਰੋਂ ਕੌਣ ਸੀ ਨੇ ਇਸ ਤਰ੍ਹਾਂ ਸਾਡੇ ਕੋਲ ਉਹਨਾਂ ਦੇ ਪਰਿਵਾਰ ਦਾ ਜਿਹੜਾ ਨਾਲ ਮੈਂਬਰ ਨਹੀਂ ਹੋਇਆ ਉਹਦੇ ਘਰ ਮਰਾਲ ਤੋਂ ਰਿਸ਼ਤੇਦਾਰ ਆਇਆ ਸੀ ਤੇ ਘਰ ਦੱਸ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਦਾ ਬਦਲ ਘਰ ਹੈ ਗਿਆ ਜਿਹੜੇ ਹਾਲੇ ਮੋੜਾਂ ਦੀ ਕੰਡੀਸ਼ਨ ਨੈਚਰ ਜਦੋਂ ਜਾਨ ਕੋ ਬੱਚੇ ਦੀ ਡੈਥ ਹੁੰਦੀ ਹੈ ਤੇ ਤੁਸੀਂ ਉਹਨਾਂ ਦਾ